ਜਿੱਥੇ ਤੱਕ ਨਜ਼ਰਾਂ ਜਾਂਦੀਆਂ ਨੇ, ਉੱਥੇ ਤੱਕ ਨਰਸਿੰਗ ਡਿਪਾਰਟਮੈਂਟ ਅੱਜ ਸੜਕਾਂ ਤੇ ਪਹੁੰਚਿਆ ਪਿਆ। ਉਹਨਾਂ ਵੱਲੋਂ ਧਰਨਾ ਪ੍ਰਦਰਸ਼ਨ ਕਰਿਆ ਜਾ ਰਿਹਾ। ਉਹਨਾਂ ਦਾ ਕਹਿਣਾ ਸਾਡੀਆਂ ਕੁਝ ਮੰਗਾਂ ਨੇ ਛਿਆਲੀ ਪੇ ਪੇ ਗ੍ਰੇਡ ਨੂੰ ਲੈ ਕੇ, ਹਾਲੇ ਤੱਕ ਪੂਰੀਆਂ ਨਹੀਂ ਹੋਈਆਂ। ਇਹਨਾਂ ਦੇ ਇੱਕ ਸਾਥੀ ਕੁਝ ਸਮੇਂ ਪਹਿਲਾਂ ਛੱਤ ਤੇ ਚੜਿਆ ਪਿਆ ਸੀ।
ਸਰ, ਸਾਡਾ ਨਾ ਪਿਛਲੇ ਪੱਚੀ ਤਰੀਕ ਤੋਂ ਸਾਡਾ ਧਰਨਾ, ਪੀਸਫੁਲ ਪ੍ਰੋਟੈਸਟ ਸਾਡਾ ਜਾਰੀ ਹੈ, ਬਟ ਕੱਲ ਜਿਹੜੇ ਮੋਹਾਲੀ ਦੇ ਪ੍ਰਿੰਸੀਪਲ ਮੈਡਮ ਨੇ, ਉਹ ਜਿਹੜਾ ਕੈਡਰ ਸਾਡਾ ਉੱਥੇ ਬੈਠਾ ਹੋਇਆ ਸੀਗਾ, ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਸੀ, ਉਹਨਾਂ ਨੇ ਜਾ ਕੇ ਜੀ ਉੱਥੇ ਬੈਨਰ ਫਾੜੇ ਨੇ ਤੇ ਬਹੁਤ ਭੱਦੀ ਸ਼ਬਦਾਵਲੀ ਯੂਜ਼ ਕੀਤੀ ਹੈ ਨਰਸਿੰਗ ਕੈਡਰ ਲਈ, ਜਿਹਦੀ ਅਸੀਂ ਨਿਖੇਧੀ ਕਰਦੇ ਹਾਂ।
ਮੈਡਮ, ਇਹ ਉਹੀ ਧਰਨਾ ਜਿਸ 'ਚ ਇੱਕ ਨੌਜਵਾਨ ਛੱਤ ਤੇ ਚੜ੍ਹ ਕੇ ਬੈਠਾ ਹੋਇਆ ਸੀ, ਬਿਆਲੀ ਸੌ ਕੁਛ ਪੇ ਗ੍ਰੇਡ ਨੂੰ ਲੈ ਕੇ ਤੁਹਾਡਾ ਧਰਨਾ। ਕੀ ਭੱਦੀ ਸ਼ਬਦਾਵਲੀ ਕਿਹਦੇ ਵਾਸਤੇ ਵਰਤੀ ਗਈ ਸੀ? ਕਿਸ ਨੂੰ ਕਿਹਾ ਗਿਆ ਸੀ ਗਲਤ? ਕੋਈ ਰਿਟਨ ਦੇ ਵਿੱਚ ਕਿਹਾ ਗਿਆ ਸੀ, ਬਾਈ ਵਰਡਸ ਕਿਹਾ ਗਿਆ ਸੀ, ਕੀ ਕਰਾਇਆ ਗਿਆ?
ਸਰ, ਇਹ ਉਹਨਾਂ ਨੇ ਵਰਬਲੀ ਕਿਹਾ ਸੀਗਾ। ਜਿਹੜਾ ਸਾਡੇ ਸਾਥੀ ਉੱਥੇ ਧਰਨੇ 'ਚ ਬੈਠੇ ਸੀਗੇ, ਉਹਨਾਂ ਨੂੰ ਇਹ ਕਿਹਾ ਗਿਆ ਸੀ ਵੀ ਤੁਹਾਨੂੰ ਇੱਥੇ ਧਰਨਾ ਲਾਉਣ ਦਾ ਕੋਈ ਅਧਿਕਾਰ ਨਹੀਂ ਹੈ, ਤੁਸੀਂ ਇੱਥੋਂ ਆਪਣਾ ਧਰਨਾ ਚੱਕੋ ਤੇ ਕਿਤੇ ਹੋਰ ਜਾ ਕੇ ਬੈਠੋ।
ਮੈਡਮ, ਜਿਹੜਾ ਤੁਹਾਡਾ ਧਰਨਾ ਚੱਲ ਰਿਹਾ, ਕੋਈ ਸਿੱਟਾ ਨਿਕਲਿਆ? ਬੈਠਕਾਂ ਬਹੁਤ ਹੋ ਗਈਆਂ, ਸਿਹਤ ਮੰਤਰੀ ਨਾਲ ਵੀ ਤੁਹਾਡੀ ਬੈਠਕ ਹੋਈ ਹੈ, ਕਾਫੀ ਵਾਰ ਮੋਹਾਲੀ ਜਾਏ, ਕੀ ਸਿੱਟਾ ਕੀ ਨਿਕਲਿਆ ਹੁਣ ਤੱਕ?
ਤੇ ਅਸੀਂ ਫਿਰ ਵੀ ਆਪਣੇ ਪੇਸ਼ੈਂਟਸ ਦੀ ਕੇਅਰ ਨੂੰ ਮੱਦੇਨਜ਼ਰ ਰੱਖਦੇ ਹੋਏ ਇਹਨੂੰ ਅਗਰੈਸਿਵ ਰੂਪ ਨਹੀਂ ਦੇ ਰਹੇ, ਬਟ ਜਦੋਂ ਤੱਕ ਸਾਡੀ ਪੇਸ਼ੈਂਸ ਹੈਗੀ ਆ, ਜੇ ਸਾਡੀ ਪੇਸ਼ੈਂਸ ਖਤਮ ਹੋਈ ਤਾਂ ਫਿਰ ਇਹ ਬਹੁਤ ਅਗਰੈਸਿਵ ਰੂਪ 'ਚ ਹੋਏਗਾ।
Punjabi lok channel ਦੇਖ ਰਹੇ ਹੋ ਤੁਸੀਂ ਪਟਿਆਲਾ ਤੋਂ, ਮੈਂ ਹਿਮਾਂਸ਼ੂ ਮੜਕਨ। ਅੱਜ ਪਟਿਆਲਾ ਦੇ ਵਿੱਚ ਨਰਸ ਡਿਪਾਰਟਮੈਂਟ ਦੇ ਵੱਲੋਂ ਧਰਨਾ ਪ੍ਰਦਰਸ਼ਨ ਕਰਿਆ ਜਾ ਰਿਹਾ। ਸੋ ਤਸਵੀਰਾਂ ਪਟਿਆਲਾ ਦੀ ਆ ਬਿਆਨ ਕਰ ਰਿਹਾ। ਸਾਡੇ ਨਾਲ ਨਰਸਿੰਗ ਡਿਪਾਰਟਮੈਂਟ ਤੋਂ ਨੇ, ਗੱਲਬਾਤ ਕਰਦੇ। ਮੈਮ, ਕੀ ਨਾਮ ਹੈ ਤੁਹਾਡਾ?
ਮੈਂ ਆਰਤੀ ਬਾਲੀ ਹਾਂ ਜੀ, ਯੂਨੈਪ ਦੀ ਪ੍ਰੈਜ਼ੀਡੈਂਟ ਹਾਂ, United Nurses Association of Punjab ਦੀ, ਜਿਹਦੇ ਚ ਕੀ ਤਿੰਨੋਂ ਮੈਡੀਕਲ ਕਾਲਜਸ ਨੇ ਆਪਣੇ, ਅੰਮ੍ਰਿਤਸਰ, ਪਟਿਆਲਾ ਤੇ ਮੋਹਾਲੀ।
ਮੈਡਮ, ਕੀ ਕਾਰਨ ਕੀ ਨੇ ਧਰਨੇ ਦੇ, ਕੀ ਵਜ੍ਹਾ ਨੇ, ਕਿਸ ਕਰਕੇ ਤੁਹਾਨੂੰ ਧਰਨਾ ਲਾਉਣਾ ਪੈ ਰਿਹਾ?
ਸਰ, ਸਾਡਾ ਨਾ ਪਿਛਲੇ ਪੱਚੀ ਤਰੀਕ ਤੋਂ ਸਾਡਾ ਧਰਨਾ, ਪੀਸਫੁਲ ਪ੍ਰੋਟੈਸਟ ਸਾਡਾ ਜਾਰੀ ਹੈ, ਬਟ ਕੱਲ ਜਿਹੜੇ ਮੋਹਾਲੀ ਦੇ ਪ੍ਰਿੰਸੀਪਲ ਮੈਡਮ ਨੇ, ਉਹ ਜਿਹੜਾ ਕੈਡਰ ਸਾਡਾ ਉੱਥੇ ਬੈਠਾ ਹੋਇਆ ਸੀਗਾ, ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਸੀ, ਉਹਨਾਂ ਨੇ ਜਾ ਕੇ ਜੀ ਉੱਥੇ ਬੈਨਰ ਫਾੜੇ ਨੇ ਤੇ ਬਹੁਤ ਭੱਦੀ ਸ਼ਬਦਾਵਲੀ ਯੂਜ਼ ਕੀਤੀ ਹੈ ਨਰਸਿੰਗ ਕੈਡਰ ਲਈ, ਜਿਹਦੀ ਅਸੀਂ ਨਿਖੇਧੀ ਕਰਦੇ ਹਾਂ ਤੇ ਜਿਹਦੇ ਰੋਸ ਮ- ਦੇ ਕਰਕੇ ਅਸੀਂ ਅੱਜ ਇਹ ਰੋਸ ਮਾਰਚ ਕੱਢਿਆ ਸੀ ਜੀ। ਹੁਣ ਉਹਨਾਂ ਨੇ ਮਤਲਬ ਮਾਫੀਨਾਮਾ ਉਹਨਾਂ ਨੇ ਇੱਕ ਤਰ੍ਹਾਂ ਦਾ ਮੰਨ ਲਿਆ ਹੈ। ਉਹ ਮਾਫੀ ਮੰਗ ਰਹੇ ਨੇ ਵੀ ਮੇਥੋਂ ਗਲਤੀ ਹੋਈ ਹੈ। ਅਸੀਂ ਇਹੀ ਕਰਨਾ ਚਾਹ ਰਹੇ ਸੀ ਜੀ।
ਮੈਡਮ, ਇਹ ਉਹੀ ਧਰਨਾ ਜਿਸ 'ਚ ਇੱਕ ਨੌਜਵਾਨ ਛੱਤ ਤੇ ਚੜ੍ਹ ਕੇ ਬੈਠਾ ਹੋਇਆ ਸੀ, ਬਿਆਲੀ ਸੌ ਕੁਛ ਪੇ ਗ੍ਰੇਡ ਨੂੰ ਲੈ ਕੇ ਤੁਹਾਡਾ ਧਰਨਾ?
ਹਾਂਜੀ ਸਰ ਜੀ, ਇਹ ਸਾਡਾ ਛਿਆਲੀ ਸੌ ਗ੍ਰੇਡ ਪੇ ਦੀ ਡਿਮਾਂਡ ਸੀ। ਉਹ ਧਰਨਾ ਸਾਡਾ ਹਲੇ ਵੀ ਕੰਟੀਨਿਊ ਹੈ, ਬਟ ਅਸੀਂ ਉਹਨੂੰ ਸਿੰਬੋਲਿਕ ਵੇ ਨਾਲ ਕਰ ਰਹੇ ਸੀਗੇ। ਇਹ ਚੀਜ਼ ਪ੍ਰਸ਼ਾਸਨ ਦੀ ਨੌਲੇਜ 'ਚ ਵੀ ਸੀਗੀ ਕਿ ਅਸੀਂ ਸਿੰਬੋਲਿਕ ਵੇ ਨਾਲ ਇਹ ਧਰਨਾ ਕਰ ਰਹੇ ਹਾਂ, ਬਟ ਪ੍ਰਿੰਸੀਪਲ ਮੈਡਮ ਨੇ ਕੱਲ ਜਾ ਕੇ ਮਤਲਬ ਇੱਕ ਤਾਂ ਪੈਨਿਕ ਸਿਚੁਏਸ਼ਨ ਕ੍ਰੀਏਟ ਕਰਤੀ, ਜਿਹਦੇ ਜਵਾਬ 'ਚ ਸਾਨੂੰ ਇਹ ਕਰਨਾ ਪਿਆ।
ਮੈਡਮ, ਜਿਹੜਾ ਤੁਹਾਡਾ ਧਰਨਾ ਚੱਲ ਰਿਹਾ, ਕੋਈ ਸਿੱਟਾ ਨਿਕਲਿਆ? ਬੈਠਕਾਂ ਬਹੁਤ ਹੋ ਗਈਆਂ, ਸਿਹਤ ਮੰਤਰੀ ਨਾਲ ਵੀ ਤੁਹਾਡੀ ਬੈਠਕ ਹੋਈ ਹੈ, ਕਾਫੀ ਵਾਰ ਮੋਹਾਲੀ ਜਾਏ, ਕੀ ਸਿੱਟਾ ਕੀ ਨਿਕਲਿਆ ਹੁਣ ਤੱਕ?
ਸਰ ਜੀ, ਸਿਹਤ ਮੰਤਰੀ ਨਾਲ ਤਾਂ ਸਾਡੀ ਕੋਈ ਮੀਟਿੰਗ ਨਹੀਂ ਹੋਈ, ਉਹ ਸਾਡੇ ਕੋਲ ਹਲੇ ਤੱਕ ਨਹੀਂ ਪਹੁੰਚੇ ਨੇ। ਮੈਂ ਤੁਹਾਡੇ ਚੈਨਲ ਦੇ ਥਰੂ ਇਹ ਜ਼ਰੂਰ ਦੱਸਣਾ ਚਾਹੂੰਗੀ। ਬਟ ਇਹ ਹੈ ਕਿ ਸਾਡੀ ਮੀਟਿੰਗਸ ਹੋਈਆਂ ਨੇ। ਹੁਣ ਸਾਡੀ ਦੀਵਾਲੀ ਤੋਂ ਬਾਅਦ ਇੱਕ ਫਾਈਨਲ ਮੀਟਿੰਗ ਦੀ ਕਾਲ ਦਿੱਤੀ ਗਈ ਹੈ ਕਿ ਅਗਲੇ ਹਫਤੇ ਸਾਨੂੰ ਇੱਕ ਮੀਟਿੰਗ ਮਿਲਣੀ ਹੈ। ਉਹਦੇ 'ਚ ਸਾਨੂੰ ਪੂਰੀ ਉਮੀਦ ਹੈ ਕਿ ਸਾਡੀ ਜਿਹੜੀ ਮੰਗ ਹੈ, ਉਹਦਾ ਕੋਈ ਨਾ ਕੋਈ ਹੱਲ ਜ਼ਰੂਰ ਨਿਕਲੇਗਾ।
ਕਿੰਨੇ ਟਾਈਮ ਤੋਂ ਮੈਡਮ ਇਹ ਧਰਨਾ ਚੱਲ ਰਿਹਾ ਤੁਹਾਡਾ?
ਸਰ, ਇਹਨੂੰ ਆਲਮੋਸਟ ਇੱਕ ਮਹੀਨਾ ਹੋ ਗਿਆ ਸਰ। ਪਿਛਲੇ ਮਹੀਨੇ ਪੱਚੀ ਤਰੀਕ ਨੂੰ ਸਟਾਰਟ ਹੋਇਆ ਸੀਗਾ ਸਾਡਾ ਪ੍ਰੋਟੈਸਟ ਇਹ ਜਿਹੜਾ, ਤੇ ਆਲਮੋਸਟ ਇੱਕ ਮੰਥ ਹੋ ਗਿਆ ਸਰ।
ਇੱਕ ਮੰਥ ਤੋਂ ਕੋਈ ਨਤੀਜਾ ਨਿਕਲਿਆ, ਧਰਨੇ ਤੇ ਬੈਠੇ ਪਏ ਹੋ?
ਹਾਂਜੀ ਸਰ, ਬਸ ਇਹੀ ਹੈ। ਬਾਕੀ ਪ੍ਰਸ਼ਾਸਨ ਨੇ ਆਪਣੀਆਂ ਦਲੀਲਾਂ ਦਿੱਤੀਆਂ ਨੇ ਕਿ ਜਿਹੜੇ ਸਰਕਾਰੀ ਕੰਮ ਨੇ, ਉਹ ਤੁਹਾਨੂੰ ਪਤਾ ਹੀ ਹੈ ਕਿ ਡਾਕੂਮੈਂਟੇਸ਼ਨ ਬਹੁਤ ਟਾਈਮ ਲੈਂਦੀ ਹੈ। ਸੋ ਅਸੀਂ ਵੀ ਉਸ ਟਾਈਮ ਦੀ ਵੇਟ ਕਰ ਰਹੇ ਹਾਂ ਵੀ ਕਦੋਂ ਤੱਕ ਇਹ ਸਮਾਂ ਪੂਰਾ ਹੋਏਗਾ ਤੇ ਸਾਡੀ ਜਾਇਜ਼ ਮੰਗ ਹੈ ਜਿਹੜੀ, ਉਹ ਮੰਨੀ ਜਾਏਗੀ।
ਮੈਡਮ, ਇੰਨਾ ਲੰਬਾ ਧਰਨਾ ਚਲਾ ਗਿਆ, ਕੋਈ ਕੋਈ ਇਹ ਗਰਮ ਹੋਊਗਾ ਧਰਨਾ, ਕੀ ਅੱਗੇ ਦੇਖਣ ਨੂੰ ਮਿਲੂਗਾ ਇਸ ਦੇ ਵਿੱਚ? ਧਰਨੇ 'ਚ ਕੀ ਵੱਖਰਾਪਨ ਦੇਖਣ ਨੂੰ ਮਿਲੂਗਾ?
ਸਰ, ਅਸੀਂ ਵੀ ਆਪਣੀ ਹੁਣ ਇੱਕ ਤਰ੍ਹਾਂ ਨਾ ਹੁਣ ਸਾਡੀ ਹੀ ਪੇਸ਼ੈਂਸ ਦੀ ਉਹ ਹੋ ਰਹੀ ਹੈ ਕਿ ਅਸੀਂ ਕਿੰਨੀ ਕੁ ਟਾਈਮ ਤੱਕ ਹੋਰ ਪੇਸ਼ੈਂਟਲੀ ਇਸ ਚੀਜ਼ ਨੂੰ ਕਰ ਸਕਦੇ ਹਾਂ, ਕਿਉਂਕਿ ਅਸੀਂ ਤਾਂ ਦੇਖੋ ਮਰੀਜ਼ਾਂ ਦਾ ਵੀ ਦੇਖਣਾ ਹੈ। ਜਿਵੇਂ ਕਿ ਤੁਹਾਨੂੰ ਪਤਾ ਹੋਏਗਾ, ਹੁਣ ਡੇਂਗੀ ਦੇ ਮਾਮਲੇ ਜਿਹੜੇ ਨੇ ਆਪਣੇ ਪਟਿਆਲਾ 'ਚ ਬਹੁਤ ਵੱਧ ਗਏ ਨੇ, ਤੇ ਅਸੀਂ ਫਿਰ ਵੀ ਆਪਣੇ ਪੇਸ਼ੈਂਟਸ ਦੀ ਕੇਅਰ ਨੂੰ ਮੱਦੇਨਜ਼ਰ ਰੱਖਦੇ ਹੋਏ ਇਹਨੂੰ ਅਗਰੈਸਿਵ ਰੂਪ ਨਹੀਂ ਦੇ ਰਹੇ। ਬਟ ਜਦੋਂ ਤੱਕ ਸਾਡੀ ਪੇਸ਼ੈਂਸ ਹੈਗੀ ਹੈ, ਜੇ ਸਾਡੀ ਪੇਸ਼ੈਂਸ ਖਤਮ ਹੋਈ ਤਾਂ ਫਿਰ ਇਹ ਬਹੁਤ ਅਗਰੈਸਿਵ ਰੂਪ 'ਚ ਹੋਏਗਾ।
ਮੈਡਮ ਦੇ ਵੱਲੋਂ ਕੀ ਭੱਦੀ ਸ਼ਬਦਾਵਲੀ ਕਿਹਦੇ ਵਾਸਤੇ ਵਰਤੀ ਗਈ ਸੀ? ਕਿਸ ਨੂੰ ਕਿਹਾ ਗਿਆ ਸੀ ਗਲਤ? ਕੋਈ ਰਿਟਨ ਦੇ ਵਿੱਚ ਕਿਹਾ ਗਿਆ ਸੀ, ਬਾਈ ਵਰਡਸ ਕਿਹਾ ਗਿਆ ਸੀ, ਕੀ ਕਰਾਇਆ ਗਿਆ ਸੀ?
ਸਰ, ਇਹ ਉਹਨਾਂ ਨੇ ਵਰਬਲੀ ਕਿਹਾ ਸੀਗਾ। ਜਿਹੜਾ ਸਾਡੇ ਸਾਥੀ ਉੱਥੇ ਧਰਨੇ 'ਚ ਬੈਠੇ ਸੀਗੇ, ਉਹਨਾਂ ਨੂੰ ਇਹ ਕਿਹਾ ਗਿਆ ਸੀ ਵੀ ਤੁਹਾਨੂੰ ਇੱਥੇ ਧਰਨਾ ਲਾਉਣ ਦਾ ਕੋਈ ਅਧਿਕਾਰ ਨਹੀਂ ਹੈ, ਤੁਸੀਂ ਇੱਥੋਂ ਆਪਣਾ ਧਰਨਾ ਚੱਕੋ ਤੇ ਕਿਤੇ ਹੋਰ ਜਾ ਕੇ ਬੈਠੋ।
ਹੁਣ ਜਿਵੇਂ ਤੁਸੀਂ ਧਰਨਾ ਲਾ ਰਹੇ ਹੋ, ਕਿਤੇ ਨਾ ਕਿਤੇ ਜਿਹੜੇ ਆਮ ਜਿਹੜੇ ਪੇਸ਼ੈਂਟਸ ਨੇ, ਉਹਨਾਂ ਨੂੰ ਵੀ ਦਿੱਕਤ ਆ ਰਹੀਆਂ ਹੋਣਗੀਆਂ।
ਨਹੀਂ ਸਰ, ਅਸੀਂ ਇਹ ਤੁਹਾਡੇ ਚੈਨਲ ਰਾਹੀਂ ਦੱਸਣਾ ਚਾਹਾਂਗੇ, ਅਸੀਂ ਪੇਸ਼ੈਂਟਸ ਨੂੰ ਕੋਈ ਵੀ ਦਿੱਕਤ ਨਹੀਂ ਆਉਣ ਦੇ ਰਹੇ, ਕਿਉਂਕਿ ਸਾਡਾ ਸਟਾਫ ਹੈ ਜਿਹੜਾ ਚੌਵੀ ਬਾਈ ਸੱਤ ਆਪਣੀਆਂ ਸੇਵਾਵਾਂ ਨਿਭਾ ਰਿਹਾ ਹੈ। ਅਸੀਂ ਆਫ ਡਿਊਟੀ ਆ ਕੇ ਆਪਣਾ ਧਰਨਾ ਕੰਟੀਨਿਊ ਕਰਦੇ ਹਾਂ ਤਾਂ ਕਿ ਸਾਡੇ ਪੇਸ਼ੈਂਟ ਸਫਰ ਨਾ ਕਰਨ।
ਅੱਗੇ ਕੀ ਮੰਗ ਕੀ ਕਰਦੇ ਹੋ ਸਰਕਾਰ ਨੂੰ?
ਸਰ, ਸਾਡੀ ਤਾਂ ਇਹੀ ਮੰਗ ਹੈ, ਇੱਕੋ ਮੰਗ ਹੈ ਸਾਡੀ, ਛਿਆਲੀ ਸੌ ਗ੍ਰੇਡ ਪੇ ਤੇ ਸਾਡੀ ਡਿਗਨਿਟੀ ਮੇਨਟੇਨ ਰੱਖੀ ਜਾਏ। ਸਾਡੇ ਨਾਲ ਕੋਈ ਵੀ ਭੱਦੀ ਸ਼ਬਦਾਵਲੀ ਯੂਜ਼ ਨਾ ਕੀਤੀ ਜਾਏ। ਅਸੀਂ ਬਹੁਤ ਪ੍ਰੋਪਰ ਵੇ ਨਾਲ ਗੱਲ ਕਰਦੇ ਹਾਂ, ਸਾਡੇ ਨਾਲ ਵੀ ਸਾਨੂੰ ਵੀ ਉਹੀ ਰਿਸਪੈਕਟ ਮਿਲਣੀ ਚਾਹੀਦੀ ਹੈ, ਜਿਵੇਂ ਅਸੀਂ ਸਲੋਗਨ ਵੀ ਦਿੱਤਾ ਹੈ ਵੀ give respect and take respect.
Thank you. So ਬਿਲਕੁਲ ਨਰਸਿੰਗ ਡਿਪਾਰਟਮੈਂਟ ਦੇ ਵੱਲੋਂ ਧਰਨਾ ਪ੍ਰਦਰਸ਼ਨ ਕਰਿਆ ਜਾ ਰਿਹਾ। ਸੋ ਤਸਵੀਰਾਂ ਇੱਕ ਵਾਰ ਜ਼ਰੂਰ ਦਿਖਾ ਦਿੰਦੇ ਆ, ਜਿੱਥੇ ਤੱਕ ਨਜ਼ਰਾਂ ਜਾਂਦੀਆਂ ਨੇ ਉੱਥੇ ਤੱਕ ਨਰਸਿੰਗ ਡਿਪਾਰਟਮੈਂਟ ਅੱਜ ਸੜਕਾਂ ਤੇ ਪਹੁੰਚਿਆ ਪਿਆ, ਉਹਨਾਂ ਵੱਲੋਂ ਧਰਨਾ ਪ੍ਰਦਰਸ਼ਨ ਕਰਿਆ ਜਾ ਰਿਹਾ। ਉਹਨਾਂ ਦਾ ਕਹਿਣਾ ਸਾਡੀਆਂ ਕੁਝ ਮੰਗਾਂ ਨੇ ਛਿਆਲੀ ਪੇ ਪੇ ਗ੍ਰੇਡ ਨੂੰ ਲੈ ਕੇ, ਹਾਲੇ ਤੱਕ ਪੂਰੀਆਂ ਨਹੀਂ ਹੋਈਆਂ। ਇਹਨਾਂ ਦੇ ਇੱਕ ਸਾਥੀ ਕੁਝ ਸਮੇਂ ਪਹਿਲਾਂ ਛੱਤ ਤੇ ਚੜਿਆ ਪਿਆ ਸੀ ਤੇ ਹੁਣ ਇਹ ਧਰਨਾ ਇਹਨਾਂ ਦੇ ਵੱਲੋਂ ਕਰਿਆ ਜਾਵੇ, ਕਿਉਂਕਿ ਜਿਹੜੇ ਪ੍ਰਿੰਸੀਪਲ ਦੇ ਵੱਲੋਂ ਭੱਦੀ ਸ਼ਬਦਾਵਲੀ ਵਰਤੀ ਗਈ ਸੀ, ਜਿਸ ਭੱਦੀ ਸ਼ਬਦਾਵਲੀ ਦੇ ਰੋਸ ਪ੍ਰਦਰਸ਼ਨ ਦੇ ਵਿੱਚ ਅੱਜ ਧਰਨਾ ਕਰਿਆ ਜਾ ਰਿਹਾ ਹੈ। ਤੇ ਉਹ ਕਿਉਂਕਿ ਡਿਪਾਰਟਮੈਂਟ ਦੇ ਨੇ, ਕਿਤੇ ਨਾ ਕਿਤੇ ਜਿਹੜੇ ਮੁਲਾਜ਼ਮ ਨੇ ਉਹ ਵੀ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਪਏ ਨੇ, ਕਿਉਂਕਿ ਯੂਥ ਦਾ ਖੂਨ ਹੈ, ਫਾਇਰ ਬ੍ਰਿਗੇਡ ਦੀ ਗੱਡੀ ਹੈ ਨਾਲ, ਤੇ ਹੋਰ ਅਧਿਕਾਰੀਆਂ ਦੇ ਵੱਲੋਂ ਆ ਧਰਨਾ ਕਰਿਆ ਜਾ ਰਿਹਾ। ਇਹਨਾਂ ਦਾ ਕਹਿਣਾ ਸੀ ਸ਼ਾਂਤੀਪੂਰਵਕ ਧਰਨਾ ਕਰ ਰਹੇ ਸੀ, ਪਰ ਜੇ ਗੱਲ ਕਰੀਏ ਕਿ ਇਹ ਧਰਨੇ ਦੇ ਵਿੱਚ ਜਦੋਂ ਪ੍ਰਿੰਸੀਪਲ ਦੇ ਆ ਕੇ ਬੋਲਦੀ ਹੈ ਕਿ ਤੁਸੀਂ ਇੱਥੇ ਧਰਨਾ ਨਹੀਂ ਲਾ ਸਕਦੇ ਜਾਂ ਫਿਰ ਐਵੇਂ ਧਰਨੇ ਤੇ ਬੈਠ ਨਹੀਂ ਸਕਦੇ, ਤੇ ਉਹਨਾਂ ਦਾ ਆਰੋਪ ਲਾਣਾ ਹੈ ਕਿ ਪ੍ਰਿੰਸੀਪਲ ਦੇ ਵੱਲੋਂ ਮੰਦੀ ਸ਼ਬਦਾਵਲੀ ਵਰਤੀ ਗਈ ਹੈ।
ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਇਹ ਧਰਨਾ ਪ੍ਰਦਰਸ਼ਨ ਕਰਿਆ ਜਾ ਰਿਹਾ ਹੈ। ਸੋ ਇਹ ਧਰਨਾ ਪ੍ਰਦਰਸ਼ਨ ਕਾਫੀ ਸਮੇਂ ਫੁਹਾਰਾ ਚੌਂਕ ਤੇ ਵੀ ਚੱਲਿਆ ਤੇ ਹੁਣ ਇਹ ਰਜਿੰਦਰਾ ਆਪਣੀ ਜਗ੍ਹਾ ਤੇ ਵਾਪਸੀ ਕਰ ਰਹੇ ਨੇ। ਕੁਝ ਇਹਨਾਂ ਦੇ ਸਾਥੀ ਕੁਝ ਸਮੇਂ ਪਹਿਲਾਂ, ਤਕਰੀਬਨ ਮਹੀਨਾ ਹੋ ਗਿਆ, ਉਹ ਉੱਪਰ ਛੱਤ ਤੇ ਚੜ੍ਹ ਕੇ ਬੈਠਿਆ ਹੋਇਆ ਹੈ, ਕਿਉਂਕਿ ਉਹਦਾ ਕਹਿਣਾ ਕਿ ਪੇ ਗ੍ਰੇਡ ਸਾਡੀ ਜਾਰੀ ਨਹੀਂ ਹੋ ਰਹੀ। ਜਿਸ ਸੰਘਰਸ਼ ਦੇ ਚੱਲਦੇ ਇਹਨਾਂ ਦੇ ਵੱਲੋਂ ਅੱਜ ਧਰਨਾ ਪ੍ਰਦਰਸ਼ਨ ਕਰਿਆ ਜਾ ਰਿਹਾ, ਪਰ ਸਿੱਟਾ ਕੋਈ ਨਹੀਂ ਨਿਕਲ ਰਿਹਾ। ਤਕਰੀਬਨ ਇੱਕ ਮਹੀਨੇ ਤੋਂ, ਕੁਝ ਦਿਨਾਂ ਪਹਿਲਾਂ ਵੀ ਇਹਨਾਂ ਨੂੰ ਮੀਟਿੰਗਾਂ ਦਿੱਤੀਆਂ ਗਈਆਂ, ਅੱਜ ਫੇਰ ਮੀਟਿੰਗਾਂ ਮੀਟਿੰਗਾਂ ਤੇ ਮੀਟਿੰਗਾਂ ਮਿਲ ਰਹੀਆਂ, ਪਰ ਨਤੀਜਾ ਇਹਨਾਂ ਤੁਸੀਂ ਦੇਖ ਸਕਦੇ ਹੋ ਕਿ ਸੜਕਾਂ ਤੇ ਉਤਰਨ ਨੂੰ ਮਜਬੂਰ ਹੋਇਆ ਪਿਆ ਨਰਸਿੰਗ ਡਿਪਾਰਟਮੈਂਟ, ਕਿਉਂਕਿ ਨਰਸਿੰਗ ਡਿਪਾਰਟਮੈਂਟ ਦੇ ਵੀ ਕਾਫੀ ਕੰਮ ਹੋ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਐ ਹੁੰਦਾ ਕਿ ਜਿਹੜਾ ਇਹ ਡਾਕਟਰਾਂ ਨੂੰ ਸਹਾਇਤਾ ਦੇਣੀ, ਕੋਈ ਔਜ਼ਾਰ ਦੇਣਾ, ਕੋਈ ਮੈਡੀਕਲ ਟ੍ਰੀਟਮੈਂਟ ਦੇਣੀ, ਕਿਉਂਕਿ ਪੇਸ਼ੈਂਟ ਨੂੰ ਉਹਦੀ ਲੋੜ ਪੈ ਜਾਂਦੀ ਹੈ। ਸੋ ਧਰਨਾ ਪ੍ਰਦਰਸ਼ਨ ਚੱਲ ਰਿਹਾ, ਸਲੋਗਨ ਚੱਕੇ ਪਏ ਨੇ ਪ੍ਰਸ਼ਾਸਨ ਦੇ ਅਧਿਕਾਰੀ ਨੇ। ਸੋ ਦਿੱਕਤਾਂ ਕਾਫੀ ਲੋਕਾਂ ਨੂੰ ਕਰਨੀਆਂ ਪੈ ਰਹੀਆਂ ਸਾਹਮਣਾ, ਕਿਉਂਕਿ ਕਿਤੇ ਨਾ ਕਿਤੇ ਗੱਲ ਇਹ ਵੀ ਆ ਜਾਂਦੀ ਹੈ, ਜਿਹੜੇ ਆਮ ਲੋਕ ਨੇ, ਜਦੋਂ ਉਹਨਾਂ ਨੂੰ ਨਰਸਿੰਗ ਡਿਪਾਰਟਮੈਂਟ ਜਾਂ ਫਿਰ ਕੋਈ ਮੈਡੀਕਲ ਸਹੂਲਤ ਨਹੀਂ ਮਿਲਦੀ ਤਾਂ ਕਾਫੀ ਦਿੱਕਤਾਂ ਹੁੰਦੀਆਂ ਨੇ। ਸੋ ਹੋਰ ਵੀ ਅਪਡੇਟਸ ਲਈ ਬਣੇ ਰਹੋ punjabi lok ਨਾਲ ਤੇ ਹਰ ਖਬਰ ਤੁਹਾਨੂੰ ਪਟਿਆਲੇ ਨਾਲ ਦਿਖਾਉਂਦੇ ਰਵਾਂਗੇ।
ਸਰ, ਮੇਰਾ ਨਾਮ ਆਰਤੀ ਬਾਲੀ ਹੈ।
ਮੈਮ, ਅੱਜ ਧਰਨਾ ਪ੍ਰਦਰਸ਼ਨ ਕਰਿਆ ਜਾ ਰਿਹਾ ਨਰਸਿੰਗ ਡਿਪਾਰਟਮੈਂਟ ਤੋਂ, ਕੀ ਮ- ਕਾਰਨ ਕੀ ਨੇ, ਮੰਗਾਂ ਕੀ ਨੇ?
ਸਰ, ਸਾਡਾ ਨਾ ਅ, ਪਿਛਲੇ ਮਹੀਨੇ ਪੱਚੀ ਤਰੀਕ ਤੋਂ ਸਾਡਾ ਪ੍ਰੋਟੈਸਟ ਚੱਲ ਰਿਹਾ ਹੈ, ਉਹ ਹਲੇ ਕੰਟੀਨਿਊ ਹੀ ਹੈ। ਇਹ ਜਿਹੜਾ ਅਸੀਂ ਅੱਜ ਰੋਸ ਰੈਲੀ ਕੱਢੀ ਹੈ ਸਰ, ਇਹ ਕੱਲ ਮੋਹਾਲੀ ਸਾਡੇ ਜਿਹੜੇ ਸਾਥੀ ਬੈਠੇ ਹੋਏ ਸੀਗੇ ਪੀਸਫੁਲ ਪ੍ਰੋਟੈਸਟ, ਉਹਨਾਂ ਨਾਲ ਉਧਰ ਦੇ ਪ੍ਰਿੰਸੀਪਲ ਵੱਲੋਂ ਮਿਸਬਿਹੇਵ ਕੀਤਾ ਗਿਆ ਤੇ ਉਹਦੇ ਵਿਰੋਧ 'ਚ ਅਸੀਂ ਅੱਜ ਇਹ ਰੋਸ ਰੈਲੀ ਕੱਢੀ ਹੈ ਜੀ।
ਤੇ ਮੈਮ, ਅੱਗੇ ਕੀ ਮੰਗ ਕਰਦੇ ਹੋ? ਜਿਵੇਂ ਇੰਨੇ ਟਾਈਮ ਤੋਂ ਤੁਹਾਡਾ ਧਰਨਾ ਚੱਲ ਰਿਹਾ, ਸਾਰਾ ਕੁਝ ਹੋ ਰਿਹਾ, ਕੀ ਅੱਗੇ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਸਰ, ਅਸੀਂ ਤਾਂ ਪਿਛਲੇ ਇੱਕ ਮਹੀਨੇ ਤੋਂ ਇੱਕੋ ਹੀ ਮੰਗ ਲੈ ਕੇ ਚੱਲੇ ਹੋਏ ਹਾਂ ਜੀ, ਜਿਹੜੀ ਸਾਡੀ ਜਾਇਜ਼ ਮੰਗ ਹੈ ਛਿਆਲੀ ਸੌ ਗ੍ਰੇਡ ਪੇ। ਉਹਦੇ ਰਿਗਾਰਡਿੰਗ ਸਾਡੀ ਡਿਪਾਰਟਮੈਂਟ ਤੇ ਸਾਡੇ ਜਿਹੜੇ ਹਾਇਰ ਅਫੀਸ਼ੀਅਲਸ ਨੇ, ਮੈਨੇਜਮੈਂਟ, ਇਹ ਸਾਰੇ ਇਨਵੋਲਵ ਹੋ ਕੇ ਸਾਡੀ ਮੀਟਿੰਗਸ ਦਾ ਜਿਹੜਾ ਸਿਲਸਿਲਾ ਹੈ ਉਹ ਹਲੇ ਤੱਕ ਜਾਰੀ ਹੈ। ਸਾਨੂੰ ਹੁਣ ਵੀ ਇਹੀ ਕਿਹਾ ਗਿਆ ਕਿ ਦੀਵਾਲੀ ਤੋਂ ਬਾਅਦ ਤੁਹਾਨੂੰ ਇੱਕ ਹੋਰ ਮੀਟਿੰਗ ਮਿਲੇਗੀ, ਉਹਦੇ ਚ ਦੇਖਦੇ ਹਾਂ ਕਿ ਕੀ ਸਿੱਟਾ ਨਿਕਲਦਾ ਹੈ। ਸਰ ਸਰ, ਮੀਟਿੰਗਸ ਦਾ ਤਾਂ ਅਸੀਂ ਤੁਹਾਨੂੰ ਮਤਲਬ ਕੁਝ ਕਾਊਂਟੇਬਿਲਟੀ ਨਹੀਂ ਹੈ, ਕਿਉਂਕਿ ਸਾਨੂੰ ਹਰ ਵਾਰੀ ਜਦੋਂ ਵੀ ਅਸੀਂ ਕੁਝ ਪ੍ਰੋਟੈਸਟ ਕਰਦੇ ਹਾਂ, ਸਾਨੂੰ ਇਹ ਕਿਹਾ ਜਾਂਦਾ ਵੀ ਟੇਬਲ ਟਾਕ ਕਰੋ।
ਤਕਰੀਬਨ ਕਿੰਨੀਆਂ ਮੀਟਿੰਗਾਂ ਹੋ ਗਈਆਂ?
ਅਸੀਂ ਰੈਡੀ ਵੀ ਹੋ ਜਾਂਦੇ ਹਾਂ, ਉੱਥੇ ਜਾ ਕੇ ਜਿਹੜੀ ਗੱਲਬਾਤ ਹੁੰਦੀ ਹੈ ਫਿਰ ਅੱਗੇ ਇਹੀ ਕਹਿ ਕੇ ਤੋਰ ਦਿੱਤਾ ਜਾਂਦਾ ਵੀ ਅਗਲੀ ਮੀਟਿੰਗ 'ਚ ਗੱਲ ਹੋਊਗੀ।
ਜਿਹੜਾ ਤੁਹਾਡਾ ਸਾਥੀ ਆ ਅੰਕੁਸ਼, ਉਹ ਹੁਣ ਤੱਕ ਉੱਪਰ ਹੀ ਚੜਿਆ ਪਿਆ?
ਸਰ, ਅੰਕੁਰ ਸਾਡਾ ਜਿਹੜਾ ਸਾਥੀ ਸੀਗਾ, ਉਹ ਪਿਛਲੇ ਮਹੀਨੇ ਪੱਚੀ ਤਰੀਕ ਨੂੰ ਉਹਨੇ ਜਿਹੜਾ ਪ੍ਰੋਟੈਸਟ ਉਹਦੇ ਕਰਕੇ ਹੀ ਸਾਡਾ ਸਟਾਰਟ ਹੋਇਆ ਸੀਗਾ। ਉਹ ਅਸੀਂ ਜਿਹੜੀ ਪ੍ਰਸ਼ਾਸਨ ਨਾਲ ਗੱਲਬਾਤ ਸਾਡੀ ਪੋਜ਼ਿਟਿਵ ਵੇ ਨਾਲ ਹੋਈ, ਉਹਦੇ ਕਰਕੇ ਅਸੀਂ ਉਹਨੂੰ ਇੱਕ ਵਾਰੀ ਨੀਚੇ ਉਤਾਰ ਲਿਆ ਸੀਗਾ ਤੇ ਉਸ ਤੋਂ ਬਾਅਦ ਅਸੀਂ ਮਤਲਬ ਸਿੰਬੋਲਿਕ ਪ੍ਰੋਟੈਸਟ ਸਾਡਾ ਹਲੇ ਕੰਟੀਨਿਊ ਹੈ। ਇਹ ਚੀਜ਼ ਅਸੀਂ ਪ੍ਰਸ਼ਾਸਨ ਦੀ ਨੌਲੇਜ 'ਚ ਵੀ ਲਿਆ ਦਿੱਤੀ ਸੀ ਵੀ ਜਦੋਂ ਤੱਕ ਸਾਡੀ ਛਿਆਲੀ ਸੌ ਗ੍ਰੇਡ ਪੇ ਜਿਹੜੀ ਮੰਗ ਹੈ ਉਹ ਪੂਰੀ ਨਹੀਂ ਹੁੰਦੀ, ਸਾਡਾ ਸਿੰਬੋਲਿਕ ਪ੍ਰੋਟੈਸਟ ਐਵੇਂ ਜਾਰੀ ਰਹੇਗਾ, ਬਟ ਇਨ ਕੇਸ ਜੇ ਸਾਨੂੰ ਲੱਗਦਾ ਵੀ ਕੁਝ ਵੀ ਸਾਡਾ ਪੋਜ਼ਿਟਿਵ ਨਹੀਂ ਹੋ ਰਿਹਾ ਤਾਂ ਅਸੀਂ ਇਸ ਨੂੰ ਹੋਰ ਅੱਗੇ ਅਗਰੈਸਿਵ ਮੋਡ ਨਾਲ ਵੀ ਪੇ ਕਰ ਸਕਦੇ ਹਾਂ।
ਮੈਮ, ਜਿਵੇਂ ਪਟਿਆਲਾ 'ਚ ਡੇਂਗੂ ਦੇ ਕੇਸ ਬਹੁਤ ਵੱਧ ਰਹੇ ਨੇ, ਜਿਵੇਂ ਨਰਸਿੰਗ ਡਿਪਾਰਟਮੈਂਟ ਜਿਹੜਾ ਘੱਟ ਹੈ ਜਾਂ ਫਿਰ ਜਿਹੜਾ ਧਰਨੇ ਤੇ ਬੈਠਾ, ਕਿਤੇ ਨਾ ਕਿਤੇ ਇਹਦਾ ਅਸਰ ਆਮ ਲੋਕਾਂ ਤੇ ਨਹੀਂ ਹੋਊਗਾ?
ਸਰ, ਅਸੀਂ ਜਿਹੜੇ ਧਰਨੇ ਤੇ ਬੈਠੇ ਹਾਂ, ਤੁਹਾਡੇ ਚੈਨਲ ਰਾਹੀਂ ਇਹ ਦੱਸਣਾ ਚਾਹਾਂਗੇ ਵੀ ਅਸੀਂ ਜਿਹੜਾ ਵੀ ਇਹ ਪ੍ਰੋਟੈਸਟ ਕਰ ਰਹੇ ਹਾਂ, ਇਹ ਸਾਡੇ ਆਫ ਡਿਊਟੀ ਜਿਹੜੇ ਸਟਾਫ ਹੈ ਉਹ ਇੱਥੇ ਬੈਠ ਰਹੇ ਨੇ।
ਬਾਕੀ ਜਿਨ੍ਹਾਂ ਦੀ ਡਿਊਟੀਆਂ ਹੈ, ਉਹ ਆਪਣੀ ਸੇਵਾਵਾਂ ਲਗਾਤਾਰ ਪ੍ਰੀ- ਮਤਲਬ ਮਰੀਜ਼ਾਂ ਦੀ ਸੇਵਾ ਕਰ ਰਹੇ ਨੇ ਤੇ ਸੇਵਾਵਾਂ ਸ- ਅਸੀਂ ਕੋਈ ਬਾਧਿਤ ਨਹੀਂ ਕੀਤੀਆਂ ਸਰ, ਸਾਡੀ ਕੰਟੀਨਿਊ ਚੱਲ ਰਹੀ ਹੈ ਸਰ ਡਿਊਟੀਆਂ।
ਆਖਰੀ ਕੋਈ ਮੈਸੇਜ ਦੇਣਾ ਚਾਹੋਗੇ ਮੈਡਮ?
ਸਰ, ਅਸੀਂ ਤੁਹਾਡੇ ਅਹ, ਮਤਲਬ ਸਪੋਰਟ ਲੈ ਕੇ ਤੁਹਾਡੀ ਇਹੀ ਕਹਿਣਾ ਚਾਹਾਂਗੇ ਵੀ ਸਾਡੀ ਜਿਹੜੀ ਇਹ ਮੰਗ ਹੈ, ਇਹ ਜਾਇਜ਼ ਮੰਗ ਹੈ। ਅਸੀਂ ਸਰਕਾਰ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਬਹੁਤ ਜਲਦ ਸਾਡੀ ਜਿਹੜੀ ਮੰਗ ਹੈ, ਉਹਦੇ ਤੇ ਮਤਲਬ ਉਹਨੂੰ ਇੱਕ ਚੀਜ਼ ਨੂੰ ਰਿਜ਼ਲਟ ਸਾਡਾ ਕੁਝ ਦਿੱਤਾ ਜਾਏ, ਕਿਉਂਕਿ ਜੇ ਮੀਟਿੰਗਸ ਹੀ ਮਿਲਦੀਆਂ ਰਹਿਣਗੀਆਂ ਤੇ ਸਾਡਾ ਪ੍ਰੋਟੈਸਟ ਸਾਨੂੰ ਲੱਗ ਰਿਹਾ ਹੋਰ ਲੰਬਾ ਹੋ ਜਾਏਗਾ, ਤੇ ਜਿੰਨਾ ਜ਼ਿਆਦਾ ਲੰਬਾ ਇਹ ਪ੍ਰੋਟੈਸਟ ਚੱਲੇਗਾ, ਸਾਡੀ ਪੇਸ਼ੈਂਸ ਜਦੋਂ ਖਤਮ ਹੋ ਜਾਏਗੀ, ਫਿਰ ਸਾਡੇ ਕੋਲ ਅਗਰੈਸਿਵ ਹੋਣ ਤੋਂ ਇਲਾਵਾ ਹੋਰ ਕੋਈ ਚਾਰਾ ਬਚੇਗਾ ਨਹੀਂ ਸਰ। ਤੇ ਅਸੀਂ ਇਹ ਚਾਹੁੰਦੇ ਹਾਂ ਵੀ ਸਰਕਾਰ ਜਲਦ ਤੋਂ ਜਲਦ ਇਸ ਮੁੱਦੇ ਦਾ ਹੱਲ ਕੱਢੇ ਤੇ ਅਸੀਂ ਆਪਣੀ ਆਪਣੀ ਡਿਊਟੀਆਂ ਦੁਬਾਰਾ ਫਿਰ ਉਵੇਂ ਹੀ ਦੁਬਾਰਾ ਪ੍ਰੋਪਰ ਵੇ ਨਾਲ ਸਟਾਰਟ ਕਰ ਸਕੀਏ।